ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਆਪਾਂ ਲਗਭਗ 15 ਜੁਲਾਈ 2024 ਤੱਕ ਦੇ ਮੌਸਮ ਦੀ ਗੱਲ ਕਰਾਂਗੇ। ਮੁੱਖ ਤੌਰ ਤੇ ਆਪਾਂ ਗੱਲ ਕਰਾਂਗੇ 13 ਤਰੀਕ ਤੱਕ ਦੀ, ਪਰੰਤੂ ਲੰਮਾ ਵੀ ਦੇਖਣ ਦੀ ਕੋਸ਼ਿਸ਼ ਕਰਾਂਗੇ ਕਿ ਵਰਖਾ ਕਿਵੇਂ ਹੋਏਗੀ। ਮੈਂ ਹਾਂ ਕੁਲਦੀਪ ਸਿੰਘ shergill ਮਰਖਾਈ। ਤੁਸੀਂ ਆਪਣਾ YouTube channel Meri kheti Mera Kisan subscribe ਕਰ ਸਕਦੇ ਹੋ, Facebook page follow ਕਰ ਸਕਦੇ ਹੋ ਜਾਂ Instagram page ਵੀ ਆਪਣਾ ਫੋਲੋ ਕਰ ਸਕਦੇ ਹੋ। ਕਿਸਾਨ ਦੋਸਤੋ, ਇਸ ਸਮੇਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਮਾਨਸੂਨ ਦੀ ਅਕਸ਼ੀ ਰੇਖਾ ਜਾਂ ਮਾਨਸੂਨੀ ਟਰਫ ਹੈ ਜਿਹੜੀ, ਉਹ ਥੱਲੇ ਗਈ ਹੋਈ ਹੈ। ਇਹ ਜੈਸਲਮੇਰ ਤੋਂ ਜਾਂਦੀ ਹੋਈ ਇਸ ਤਰੀਕੇ ਨਾਲ ਥੱਲੇ ਗਈ ਹੋਈ ਹੈ ਤੇ ਇਧਰਲੇ ਪਾਸੇ ਇੱਕ ਲੋ ਪ੍ਰੈਸ਼ਰ ਏਰੀਆ ਬਣ ਰਿਹਾ ਜਿਹੜਾ ਕਿ ਉੱਪਰ ਨੂੰ ਜਾ ਰਿਹਾ ਹੈ। ਉੱਪਰਲੇ ਪਾਸੇ ਇੱਕ ਪੱਛਮੀ ਡਿਸਟਰਬੈਂਸ ਆ ਰਿਹਾ ਹੈ, ਜਿਹਦੇ ਨਾਲ ਇਹ ਜਿਹੜੀ ਮਾਨਸੂਨ ਦੀ ਅਕਸ਼ੀ ਰੇਖਾ ਹੈਗੀ ਹੈ, ਇਹ 11 ਤਰੀਕ ਨੂੰ ਸਾਡੇ ਇੱਥੇ ਉੱਪਰ ਪਹੁੰਚ ਰਹੀ ਹੈ। ਜਿਵੇਂ ਇਹ ਸਾਡੇ ਇੱਥੇ 11 ਤਰੀਕ ਨੂੰ ਪਹੁੰਚਦੀ ਹੈ ਤਾਂ ਕੁਝ ਹਿੱਸਿਆਂ ਦੇ ਵਿੱਚ ਇਹ ਵਰਖਾ ਕਰਨੀ ਸ਼ੁਰੂ ਕਰੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਮੈਂ ਗੱਲ ਦੱਸ ਦੇਣੀ ਚਾਹੁੰਦਾ ਹਾਂ ਕਿ ਇਸ ਸਾਲ ਵਰਖਾ ਟੁਕੜਿਆਂ 'ਚ ਹੋ ਰਹੀ ਹੈ, ਪੈਚੀ ਰੇਨ ਹੋ ਰਹੀ ਹੈ, ਪਿੰਡ ਦੇ ਨਾਲ ਪਿੰਡ ਛੱਡ ਰਹੀ ਹੈ, ਵੱਟ ਦੇ ਨਾਲ ਵੱਟ ਛੱਡ ਰਹੀ ਹੈ, ਜਿਹਦੇ ਕਰਕੇ ਕਈ ਕਿਸਾਨ ਵੀ ਨਿਰਾਸ਼ ਵੀ ਹੋ ਰਹੇ ਕਿ ਸਾਡੇ ਵਰਖਾ ਨਹੀਂ ਹੋ ਰਹੀ। ਟੁਕੜਿਆਂ ਵਿੱਚ ਹੋਣ ਵਾਲੀ ਵਰਖਾ ਕਿਸੇ ਜਗ੍ਹਾ ਝੋਨਾ ਡੋਬ ਰਹੀ ਹੈ, ਕਿਸੇ ਜਗ੍ਹਾ ਲੋਕ ਪਾਣੀ ਵਾਸਤੇ ਤਰਸ ਰਹੇ ਹੈ। ਇਸ ਕਰਕੇ ਇਹ ਇਸ ਸਾਲ ਦੀ ਇੱਕ ਸਭ ਤੋਂ ਵੱਡੀ ਦਿੱਕਤ ਬਣੀ ਹੋਈ ਹੈ। ਫਿਰ ਵੀ ਵੱਖ-ਵੱਖ ਜਿਹੜੀਆਂ ਸਥਿਤੀਆਂ ਉਹ ਕੀ ਦੱਸਦੀਆਂ, ਆਪਾਂ ਉਸ ਹਿਸਾਬ ਨਾਲ ਦੇਖਣ ਦੀ ਕੋਸ਼ਿਸ਼ ਕਰਾਂਗੇ। ਇੱਕ ਚੀਜ਼ ਦਾ ਅਨੁਮਾਨ ਹੈ ਫਿਰ ਕਿ ਵਰਖਾ ਦੁਬਾਰਾ ਫਿਰ ਪੈਚੀ ਹੋਏਗੀ, ਪਰੰਤੂ ਦੇਖੋ ਜਿਵੇਂ ਅਸੀਂ 11 ਨੂੰ ਜਾਂਦੇ ਹਾਂ, ਸਾਡੇ ਇੱਥੇ ਵਰਖਾ ਵਧਣੀ ਸ਼ੁਰੂ ਹੁੰਦੀ ਹੈ, 12 ਨੂੰ ਵਰਖਾ ਕੁਛ ਹਿੱਸੇ 'ਚ ਵੱਧਦੀ ਹੈ ਤੇ ਇਹ ਜਿਹੜੀ ਵਰਖਾ ਹੈਗੀ ਹੈ, ਇਹ ਜਿਵੇਂ ਤੁਸੀਂ ਇਹ ਵਿੰਡੀ ਦਾ ਮਾਡਲ ਦੇਖ ਰਹੇ ਹੋ, ਕੁਛ ਜਗ੍ਹਾ ਤੇ ਇਹ ਭਾਰੀ ਵਰਖਾ ਵੀ ਦਿਖਾ ਰਿਹਾ ਹੈ। ਮਤਲਬ ਕਿ ਕੁਝ ਹਿੱਸੇ ਇਹੋ ਜਿਹੇ ਹੋਣਗੇ, ਇਹ ਸਾਈਕਲੋਨਿਕ ਸਰਕੂਲੇਸ਼ਨ ਬਣ ਗਈ ਹੈ, ਕੁਝ ਹਿੱਸੇ ਇਹੋ ਜਿਹੇ ਹੋਣਗੇ ਜਿੱਥੇ ਕਿ ਵਰਖਾ ਭਾਰੀ ਵੀ ਹੋਏਗੀ, ਇਸ ਦੀ ਸੰਭਾਵਨਾ। ਇਹ ਲਾਹੌਰ ਤੋਂ ਐਂਟਰ ਹੋ ਰਿਹਾ, ਦੇਖੋ ਇਹ ਲਾਲ ਵਾਲੇ ਨਿਸ਼ਾਨ ਭਾਰੀ ਵਰਖਾ ਨੂੰ ਸ਼ੋਅ ਕਰ ਰਹੇ ਹੈ, ਚਾਹੇ ਉਹ ਸਾਡਾ ਫਿਰੋਜ਼ਪੁਰ ਦੇ ਵਿੱਚ ਹੋ ਜਾਏ, ਤਰਨਤਾਰਨ ਹੋ ਜਾਏ, ਅੰਮ੍ਰਿਤਸਰ ਹੋ ਜਾਏ ਜਾਂ ਕੁਝ ਹੋਰ ਹਿੱਸੇ ਨੇ, ਆਪਾਂ ਅੱਗੇ ਗੱਲ ਕਰਦੇ ਹਾਂ ਜਿੱਥੇ ਕਿ ਇਹ ਵਰਖਾ ਹੋ ਸਕਦੀ ਹੈ। ਤਾਂ ਦੇਖਦੇ ਹਾਂ ਆਪਾਂ ਕੀ ਕਹਿਣਾ ਭਾਰਤੀ ਮੌਸਮ ਵਿਭਾਗ ਦਾ। ਤਾਂ ਸਭ ਤੋਂ ਪਹਿਲਾਂ ਭਾਰਤੀ ਮੌਸਮ ਵਿਭਾਗ ਦਾ ਇਹ ਕਹਿਣਾ ਹੈ ਕਿ ਅੱਗੇ ਜਿਹੜਾ ਪੱਛਮੀ ਡਿਸਟਰਬੈਂਸ ਆਏਗਾ, ਉਹਦੇ ਕਰਕੇ ਮਾਨਸੂਨ ਦੀ ਟਰਫ ਉੱਪਰ ਆਏਗੀ, ਜਿਹਦੇ ਨਾਲ ਵਰਖਾ ਹੋਏਗੀ। ਵਰਖਾ ਦੇ ਵਿੱਚ ਜੰਮੂ ਦੇ ਵਿੱਚ, ਉੱਤਰੀ ਹਰਿਆਣਾ ਦੇ ਵਿੱਚ, ਪੰਜਾਬ ਦੇ ਵਿੱਚ 12 ਨੂੰ ਇੱਕ ਦੋ ਥਾਂ ਤੇ ਭਾਰੀ ਵਰਖਾ ਹੋ ਸਕਦੀ ਹੈ ਤੇ ਹਿਮਾਚਲ ਦੇ ਵਿੱਚ ਭਾਰੀ ਵਰਖਾ ਹੋ ਸਕਦੀ ਹੈ। ਹਰਿਆਣਾ ਦੇ ਵਿੱਚ, ਰਾਜਸਥਾਨ ਦੇ ਵਿੱਚ ਇੱਕ ਦੋ ਥਾਵਾਂ ਦੇ ਉੱਪਰ ਜਿਹੜਾ ਹੈਗਾ ਭਾਰੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ। ਵਰਖਾ ਏਰੀਆ ਕਿੰਨਾ ਕਵਰ ਕਰੇਗੀ? ਦੇਖੋ ਪਿਛਲੀ ਵਾਰ ਬਹੁਤ ਏਰੀਆ ਕਵਰ ਹੋ ਗਿਆ, ਲੇਕਿਨ ਫਿਰ ਵੀ 15-20% ਏਰੀਆ ਬਚ ਗਿਆ। ਹੁਣ ਫੇਰ ਉਹੀ ਹਾਲ ਹੈ ਕਿ 50 ਤੋਂ 75% ਏਰੀਆ ਕਵਰ ਹੋ ਰਿਹਾ, ਮਤਲਬ ਕਿ ਤੁਸੀਂ ਇਹ ਕਹਿ ਲਓ ਕਿ ਘੱਟੋ ਘੱਟ 25% ਏਰੀਆ ਫਿਰ ਖੁਸ਼ਕ ਰਹਿ ਰਿਹਾ ਹੈ। ਇਹ ਤੁਹਾਡਾ ਇਹ 11 ਤੇ 12 ਨੂੰ 50 ਤੋਂ 75%, 13 ਨੂੰ 25 ਤੋਂ 50%, ਫਿਰ 25% ਇਸ 'ਚ ਵਰਖਾ ਹੋ ਸਕਦੀ ਹੈ। ਹਰਿਆਣਾ, ਚੰਡੀਗੜ੍ਹ ਦੇ ਵਿੱਚ ਇਸ ਤਰ੍ਹਾਂ ਹੀ ਉਮੀਦ ਹੈ। ਰਾਜਸਥਾਨ ਦਾ 25% ਹਿੱਸਾ ਵਰਖਾ ਕਵਰ ਕਰ ਸਕਦੀ ਹੈ।
ਜੇ ਅਸੀਂ ਹੁਣ ਵੱਖ-ਵੱਖ ਨੂਮੈਰੀਕਲ ਮਾਡਲ ਦੇਖਦੇ ਹਾਂ ਤਾਂ ਨੂਮੈਰੀਕਲ ਮਾਡਲ ਪਹਿਲਾ ਸਾਨੂੰ ਨੂਮੈਰੀਕਲ ਮਾਡਲ ਦਿਖਾ ਰਿਹਾ ਕਿ 11 ਤਰੀਕ ਨੂੰ ਤਰਾਈ ਦੇ ਇਲਾਕੇ ਜਾਂ ਕੁਝ ਪਾਕਿਸਤਾਨ ਬਾਰਡਰ ਦੇ ਨਾਲ ਵਰਖਾ ਹੋ ਸਕਦੀ ਹੈ। 12 ਤਰੀਕ ਨੂੰ ਇਹ ਫਿਰ ਸਾਡਾ ਇਹ ਜੋ ਬਰਨਾਲੇ ਵਾਲਾ ਇਹ ਹਿੱਸਾ, ਮਾਨਸਾ ਦਾ ਕੁਝ ਹਿੱਸਾ ਬਚਿਆ ਦਿਖਾ ਰਿਹਾ ਇਹ ਤੇ ਬਾਕੀ ਹਿੱਸੇ 'ਚ ਵਰਖਾ ਸ਼ੋਅ ਕਰ ਰਿਹਾ ਹੈ। 13 ਤਰੀਕ ਨੂੰ ਫਿਰ ਜਿਹੜੀ ਹੈਗੀ ਹੈ ਵਰਖਾ ਦੱਖਣ ਪੱਛਮ ਪੰਜਾਬ ਦਾ ਕੁਝ ਹਿੱਸਾ ਫੇਰ ਹੀ ਛੱਡ ਰਿਹਾ ਹੈ। ਸਭ ਤੋਂ ਵੱਡੀ ਪ੍ਰੋਬਲਮ ਹੀ ਦੱਖਣ ਪੱਛਮ ਦੇ ਵਿੱਚ ਆਉਂਦੀ, ਫਾਜ਼ਿਲਕਾ ਦਾ ਕੁਝ ਹਿੱਸੇ ਨੇ ਛੱਡਿਆ ਦਿਖਾ ਦਿੱਤਾ। ਕਹਿਣ ਦਾ ਮਤਲਬ ਇਹ ਕਿ ਇਹ ਜਿਹੜੀ ਵਰਖਾ ਹੈ ਸੈਂਟਰਲ ਪੰਜਾਬ, ਪੂਰਬੀ ਪੰਜਾਬ ਤੇ ਉੱਤਰੀ ਪੰਜਾਬ ਚੰਗੀ ਖਾਸੀ ਦਿਖਾ ਰਹੇ ਹੈ, ਲੇਕਿਨ ਬਾਕੀ ਦੇ ਵਿੱਚ ਥੋੜ੍ਹੀ ਦਿੱਕਤ ਹੋ ਰਹੀ ਹੈ। 11 ਤੋਂ ਬਾਅਦ 12 ਨੂੰ ਵਧੇਗੀ, 13 ਨੂੰ, 14 ਨੂੰ ਵਰਖਾ ਹੋ ਸਕਦੀ ਹੈ, 15 ਨੂੰ ਕੁਝ ਵਰਖਾ ਹੋ ਸਕਦੀ ਹੈ, 16, 17, 18 ਨੂੰ ਉਮੀਦ ਹੈ ਕਿ ਵਰਖਾ ਜਿਹੜੀ ਹੈਗੀ ਹੈ ਫਿਰ ਨਹੀਂ ਹੋਏਗੀ। ਇੱਕ ਤੁਹਾਨੂੰ ਮਾਨਸੂਨ ਦਾ ਬ੍ਰੇਕ ਮਿਲੇਗਾ 16 ਨੂੰ, 17 ਨੂੰ, 18 ਨੂੰ ਕੁਝ ਹਿੱਸਿਆਂ ਦੇ ਵਿੱਚ ਜਿਹੜਾ ਹੈਗਾ ਬ੍ਰੇਕ ਮਿਲ ਸਕਦਾ, ਲੇਕਿਨ ਕੁਝ ਮਾਡਲ 18 ਨੂੰ ਵੀ ਵਰਖਾ ਦਿਖਾ ਰਹੇ ਹੈ। ਤਾਂ ਕੁੱਲ ਮਿਲਾ ਕੇ ਹੁਣ ਭਾਰਤੀ ਮੌਸਮ ਵਿਭਾਗ ਦੇ ਅਨੁਸਾਰ ਆਪਾਂ ਚੱਲੀਏ ਤਾਂ ਹਿਮਾਚਲ ਕਿਉਂਕਿ ਸਾਡੇ ਲਈ ਜ਼ਰੂਰੀ ਹੋ ਜਾਂਦਾ ਹੈ, 11 ਤੇ 12 ਨੂੰ ਕਈ ਥਾਵਾਂ ਤੇ ਵਰਖਾ ਹੋ ਸਕਦੀ ਹੈ ਤੇ ਕੁਝ ਥਾਵਾਂ ਤੇ ਭਾਰੀ ਵਰਖਾ ਵੀ ਹੋ ਸਕਦੀ ਹੈ। ਪੰਜਾਬ ਦੇ ਵਿੱਚ ਵਰਖਾ ਹੁਣ ਜੇ ਆਪਾਂ ਗੱਲ ਕਰੀਏ ਕਿ 9 ਦੀ ਰਾਤ ਜਾਂ 10 ਦੀ ਰਾਤ, ਵਰਖਾ 9-10 ਦੀ ਰਾਤ ਨੂੰ ਵੀ ਹੋ ਸਕਦੀ ਹੈ, ਪਰੰਤੂ ਇਹ ਵਰਖਾ ਇਹ ਕਿਸੇ ਸਿਸਟਮ ਦੇ ਕਰਕੇ ਨਹੀਂ ਹੋਏਗੀ। ਇਹ ਜਿਹੜੀ ਵਰਖਾ ਤੁਹਾਡੇ ਜਿਹੜੀ ਨਮੀ ਬਣੀ ਹੋਈ ਹੈ ਉਹਦੇ ਕਰਕੇ ਕਿਤੇ ਝੁੱਟੀ ਲੱਗ ਸਕਦੀ ਹੈ। ਸਿਸਟਮ ਦੇ ਕਰਕੇ ਜਿਹੜੀ ਵਰਖਾ ਹੈਗੀ 11 ਤੋਂ ਸ਼ੁਰੂ ਹੋ ਸਕਦੀ ਹੈ, 12, 13, 14 ਦੇ ਦਰਮਿਆਨ, 15 ਦੇ ਦਰਮਿਆਨ ਕੁਝ ਹਿੱਸੇ ਵਰਖਾ ਹੋ ਸਕਦੀ ਹੈ। ਤੁਹਾਡਾ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਇਹਨਾਂ ਹਿੱਸਿਆਂ ਦੇ ਵਿੱਚ ਵਰਖਾ ਹੋਣ ਦੇ ਚਾਂਸ ਥੋੜ੍ਹੇ ਜ਼ਿਆਦਾ ਰਹਿਣਗੇ, ਜਦੋਂ ਕਿ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਹੁਣ ਇਹ ਜਿਹੜੇ ਜ਼ਿਲ੍ਹੇ ਹੈਗੇ ਆ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵਰਖਾ ਘੱਟ ਏਰੀਆ ਕਵਰ ਕਰੇਗੀ, ਥੋੜ੍ਹਾ ਏਰੀਆ ਕਵਰ ਕਰੇਗੀ। ਤਾਂ ਇਹਦੇ ਨਾਲ ਨਾਲ ਇਹਨਾਂ ਨੇ ਦਿਖਾਇਆ ਹੈ ਕਿ ਆਪਣਾ ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਦਾ ਵੀ ਏਰੀਆ ਘੱਟ ਕਵਰ ਕਰੇਗੀ ਵਰਖਾ, ਜਦੋਂ ਕਿ ਐਸਐਸ ਨਗਰ, ਰੂਪਨਗਰ ਇਹਦੇ ਜ਼ਿਆਦਾਤਰ ਏਰੀਏ 'ਚ ਵਰਖਾ ਹੋ ਸਕਦੀ ਹੈ। ਇਹ ਪ੍ਰੋਬਲਮ ਅੱਗੇ ਹੈ ਤੇ ਵਰਖਾ 11, 12 ਤੇ 13 ਤਰੀਕ ਦੇ ਦਰਮਿਆਨ ਹੋ ਸਕਦੀ ਹੈ। ਵਾਰਨਿੰਗ ਇਹ ਚੰਡੀਗੜ੍ਹ ਵਾਲਿਆਂ ਨੇ ਦਿਖਾਇਆ ਹੈ ਕਿ ਕੇਵਲ ਤੇ ਕੇਵਲ ਪਠਾਨਕੋਟ, ਹੁਸ਼ਿਆਰਪੁਰ ਦੇ ਵਿੱਚ ਭਾਰੀ ਮੀਂਹ ਪੈ ਸਕਦਾ, ਇਹਦੇ ਨਾਲ ਰੂਪਨਗਰ ਦੇ ਭਾਰੀ ਮੀਂਹ ਪੈ ਸਕਦਾ ਹੈ, ਪਰੰਤੂ ਪ੍ਰਾਈਵੇਟ ਮਾਡਲ ਦਿਖਾ ਰਹੇ ਹੈ ਕਿ ਕੁਝ ਸੈਂਟਰਲ ਪੰਜਾਬ ਦੇ ਵਿੱਚ ਕੁਝ ਜਗ੍ਹਾ ਤੇ ਝੁੱਟੀਆਂ ਲੱਗ ਸਕਦੀਆਂ। ਜੇ ਆਪਾਂ ਗੱਲ ਕਰਾਂਗੇ ਚੰਡੀਗੜ੍ਹ ਦੀ, ਚੰਡੀਗੜ੍ਹ ਦੇ 11, 12 ਨੂੰ ਮੀਂਹ ਪੈ ਸਕਦਾ, 12 ਨੂੰ ਜਿਹੜਾ ਹੈਗਾ ਜ਼ਿਆਦਾ ਏਰੀਆ ਮੀਂਹ ਕਵਰ ਕਰ ਸਕਦਾ ਹੈ। ਜੇ ਤੁਸੀਂ ਇੱਥੇ ਭਾਰੀ ਵਰਖਾ ਦੀ ਗੱਲ ਕਰੋਗੇ ਤਾਂ ਉਹਦੀ ਕੋਈ ਚੇਤਾਵਨੀ ਹਜੇ ਤੱਕ ਨਹੀਂ ਆਈ। ਤਾਂ ਹਰਿਆਣੇ ਦੀ ਗੱਲ ਕਰੋਗੇ ਤਾਂ 12 ਤਰੀਕ ਪ੍ਰਮੁੱਖ ਦਿਨ ਹੋਏਗਾ ਪੰਚਕੂਲਾ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ ਵਾਸਤੇ। ਕੈਥਲ ਦਾ ਏਰੀਆ ਘੱਟ ਕਵਰ ਹੋਏਗਾ, ਕਰਨਾਲ ਬਾਕੀ ਜ਼ਿਲ੍ਹਿਆਂ ਦਾ 75% ਤੱਕ ਏਰੀਆ ਕਵਰ ਹੋ ਸਕਦਾ ਹੈ। ਇਸੇ ਤਰੀਕੇ ਦੇ ਨਾਲ ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ, ਇਹਦਾ ਏਰੀਆ ਘੱਟ ਕਵਰ ਹੋ ਰਿਹਾ। ਪਾਣੀਪਤ ਦਾ 50 ਤੋਂ 75% ਏਰੀਆ ਕਵਰ ਹੋ ਰਿਹਾ ਹੈ ਤੇ ਸਿਰਸਾ, ਫਤਿਹਾਬਾਦ, ਹਿਸਾਰ, ਜੀਂਦ, ਭਵਾਨੀ, ਚਰਖੀ ਦਾਦਰੀ, ਇਹਨਾਂ ਦਾ ਵੀ ਏਰੀਆ ਬਹੁਤ ਘੱਟ ਕਵਰ ਹੋਣ ਦੀ ਸੰਭਾਵਨਾ ਹੈ। ਕਹਿਣ ਦਾ ਮਤਲਬ ਇਹ ਹੋ ਗਿਆ ਕਿ ਹਰਿਆਣੇ ਦੇ ਉੱਤਰੀ ਜ਼ਿਲ੍ਹਿਆਂ ਦੇ ਉੱਪਰ ਪ੍ਰਭਾਵ ਜ਼ਿਆਦਾ ਹੈ, ਬਾਕੀ ਜ਼ਿਲ੍ਹਿਆਂ ਦੇ ਉੱਤੇ ਪ੍ਰਭਾਵ ਘੱਟ ਦਿਖਾ ਰਿਹਾ ਹੈ। ਹਰਿਆਣੇ ਦੇ ਵਿੱਚ ਜੇ ਭਾਰੀ ਵਰਖਾ ਦੀ ਵਾਰਨਿੰਗ ਦੇਖੋਗੇ ਤਾਂ ਪੰਚਕੂਲਾ, ਅੰਬਾਲਾ, ਯਮੁਨਾਨਗਰ, ਕਰਨਾਲ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇੱਕ ਦੋ ਥਾਵਾਂ ਤੇ 12 ਤਰੀਕ ਨੂੰ ਭਾਰੀ ਵਰਖਾ ਹੋਣ ਦੀ ਵਾਰਨਿੰਗ ਆਈ ਹੋਈ ਹੈ। ਅੱਗੇ ਆਪਾਂ ਰਾਜਸਥਾਨ ਦੀ ਗੱਲ ਕਰੀਏ, ਰਾਜਸਥਾਨ ਦੇ ਵਿੱਚ ਅੱਜ ਕੁਝ ਥਾਵਾਂ ਤੇ ਵਰਖਾ ਹੋ ਸਕਦੀ ਹੈ, ਵਾਰਨਿੰਗ ਕੋਈ ਨਹੀਂ ਹੈਗੀ। ਜਿਵੇਂ ਤੁਸੀਂ ਅੱਗੇ ਜਾਓਗੇ ਤਾਂ ਤੁਹਾਡੇ 11, 12 ਨੂੰ ਕੁਝ ਥਾਵਾਂ ਦੇ ਉੱਪਰ ਵਰਖਾ ਹੋਣ ਦੀ ਸੰਭਾਵਨਾ ਬਣੀ ਰਹੂਗੀ, ਭਾਵੇਂ ਕਿ ਪੂਰਬੀ ਰਾਜਸਥਾਨ ਦੇ ਵਿੱਚ ਭਾਰੀ ਵਰਖਾ ਹੋਣ ਦੀ ਸੰਭਾਵਨਾ ਹੈਗੀ ਹੈ। ਜੰਮੂ ਦੇ ਵਿੱਚ 11, 12 ਨੂੰ ਵਰਖਾ ਹੋ ਸਕਦੀ ਹੈ। ਯੂਪੀ ਦੇ ਵਿੱਚ ਭਾਰੀ ਵਰਖਾ, ਅਤੀ ਭਾਰੀ ਵਰਖਾ ਕੋਈ ਥਾਵਾਂ ਤੇ ਆਲਰੇਡੀ ਚੱਲ ਰਹੀ ਹੈ। ਪੱਛਮੀ ਯੂਪੀ ਦੇ ਵਿੱਚ ਵੀ 11, 12 ਨੂੰ ਕੋਈ ਥਾਵਾਂ ਦੇ ਉੱਪਰ ਭਾਰੀ ਵਰਖਾ ਹੋ ਸਕਦੀ ਹੈ ਤੇ 13 ਤਰੀਕ ਨੂੰ ਵੀ ਵਰਖਾ ਹੋ ਸਕਦੀ ਹੈ। ਕਹਿਣ ਦਾ ਮਤਲਬ ਹੋ ਗਿਆ, ਹੁਣ ਆਪਾਂ ਜੇਕਰ ਨੈਟ ਸ਼ੈਲ ਦੇ ਵਿੱਚ ਗੱਲ ਨੂੰ ਖਤਮ ਕਰੀਏ ਤਾਂ ਕੁੱਲ ਮਿਲਾ ਕੇ ਇਹ ਜਿਹੜਾ ਸਿਸਟਮ ਹੈਗਾ, ਪੱਛਮੀ ਡਿਸਟਰਬੈਂਸ ਦੇ ਨਾਲ ਸਾਈਕਲੋਨਿਕ ਸਰਕੂਲੇਸ਼ਨ ਬਣ ਰਹੀ ਹੈ। ਉਹ ਸਾਈਕਲੋਨਿਕ ਸਰਕੂਲੇਸ਼ਨ ਦੇ ਨਾਲ ਵਰਖਾ ਹੋਣ ਦੀ ਸੰਭਾਵਨਾ ਹੈਗੀ ਹੈ। ਇਹ ਵਰਖਾ ਜ਼ਿਆਦਾ ਪ੍ਰਭਾਵ ਦਿਖਾ ਰਹੀ ਹੈ ਉੱਤਰੀ ਪਾਸੇ ਸੈਂਟਰਲ ਪੰਜਾਬ ਦੇ ਵਿੱਚ, ਦੱਖਣ ਪੱਛਮ ਦੇ ਪ੍ਰਭਾਵ ਕੁਛ ਏਰੀਏ 'ਚ ਘੱਟ ਦਿਖਾ ਰਹੀ ਹੈ, ਪਰੰਤੂ ਕੁਛ ਪ੍ਰਾਈਵੇਟ ਮਾਡਲ ਇਹ ਸ਼ੋਅ ਕਰ ਰਹੇ ਕਿ ਕੋਈ ਥਾਵਾਂ ਦੇ ਉੱਪਰ ਚੰਗੀਆਂ ਝੁੱਟੀਆਂ ਲੱਗ ਸਕਦੀਆਂ। ਜਿਵੇਂ ਕਿ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਇਸ ਸਾਲ ਦੀ ਜਿਹੜੀ ਵਰਖਾ ਹੈ, ਇਹ ਵਰਖਾ ਇੱਕ ਅਲੱਗ ਤਰੀਕੇ ਦੀ ਹੋ ਰਹੀ ਹੈ। ਵਰਖਾ ਏਰੀਆ ਛੱਡ ਰਹੀ ਹੈ, ਜਿਹੜੀ ਇੱਕ ਲੰਮੇ ਏਰੀਏ 'ਚ ਮੀਂਹ ਪੈਣਾ ਹੈਗਾ ਉਹ ਕੱਟ ਕੇ ਥੋੜ੍ਹੇ ਥਾਂ ਦੇ ਵਿੱਚ ਮੀਂਹ ਪੈ ਰਿਹਾ ਤੇ ਥੋੜ੍ਹੇ ਥਾਂ ਦੇ ਵਿੱਚ ਲੋਕਾਂ ਨੂੰ ਡੋਬ ਰਿਹਾ ਹੈ, ਜਿਵੇਂ ਕਿ ਪਿਛਲੀ ਵਾਰ ਹੋਇਆ। ਇੱਕ ਪਾਸੇ ਜਿਹੜਾ ਹੈਗਾ ਮੁਕਤਸਰ ਤੋਂ ਤੁਸੀਂ ਅਬੋਹਰ ਵਾਲੀ ਸੜਕ ਨੂੰ ਚਲੇ ਜਾਓ ਤਾਂ ਲੋਕ ਉੱਥੇ ਜਿਹੜੇ ਹੈਗੇ ਆ ਸੋਕਾ ਪਿਆ ਖੜਾ ਕਿ ਮੀਂਹ ਨਹੀਂ ਪਿਆ, ਝੋਨਿਆਂ ਦੇ ਹਾਲਾਤ ਖਰਾਬ ਹੋਏ ਪਏ ਹੈ, ਤੇ ਇੱਕ ਪਾਸੇ ਜਿਹੜਾ ਹੈਗਾ ਮੁਕਤਸਰ ਤੋਂ ਕੋਟਕਪੂਰੇ ਵਾਲੇ ਪਾਸੇ ਨੂੰ ਚੱਲ ਪਓ ਤੇ ਕਿਸਾਨ ਡੁੱਬੇ ਪਏ ਹੈ। ਮਤਲਬ ਕਿ ਹਾਲਾਤ ਇਹ ਹੈ ਕਿ ਹੁਣ ਮੁਕਤਸਰ ਜ਼ਿਲ੍ਹੇ ਦੇ ਲਈ ਤਾਂ ਵਰਖਾ ਉਹੀ ਹੈ ਨਾ, ਪਰੰਤੂ ਇੱਕ ਪਾਸਾ ਜਿਹੜਾ ਹੈਗਾ ਸੋਕਾ ਸੋਕਾ ਕਰੀ ਜਾਂਦਾ, ਇੱਕ ਪਾਸਾ ਡੁੱਬ ਗਿਆ। ਇਹ ਹਾਲਾਤ ਇਸ ਸਾਲ ਦੀ ਵਰਖਾ ਦੇ ਨੇ ਤੇ ਆਹ ਜਿਹੜੀ ਵਰਖਾ ਇਹ ਪੱਛਮੀ ਡਿਸਟਰਬੈਂਸ ਦੇ ਕਰਕੇ ਹੋਣ ਜਾ ਰਹੀ ਹੈ ਤੇ ਇਹਦੇ ਵਿੱਚ 11 ਨੂੰ ਸ਼ੁਰੂ ਹੋਏਗੀ, 12, 13, 14, 15 ਦੇ 12 ਮੁੱਖ ਦਿਨ ਹੋਊਗਾ, 13, 14, 15 ਦਰਮਿਆਨ ਹੀ ਫਿਰ ਵਰਖਾ ਹੋ ਸਕਦੀ ਹੈ। ਫਿਰ 16, 17, 18 ਦੇ ਨੇੜੇ ਇੱਕ ਬ੍ਰੇਕ ਵਰਖਾ ਤੋਂ ਫਿਰ ਮਿਲਣ ਦੀ ਸੰਭਾਵਨਾ ਇਹ ਹੈ। ਤਾਂ ਦੋਸਤੋ, ਇਹ ਭਾਰਤੀ ਮੌਸਮ ਵਿਭਾਗ ਦੁਆਰਾ ਜੋ ਜਾਣਕਾਰੀ ਤੁਹਾਨੂੰ ਪੜ੍ਹ ਕੇ ਸੁਣਾਈ ਗਈ ਹੈ, ਉਮੀਦ ਕਰਦਾ ਹਾਂ ਕਿ ਇਹ ਤੁਹਾਡੀ ਲਾਹੇਵੰਦ ਸਾਬਤ ਹੋਵੇਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।